ਤੁਹਾਨੂੰ ਅੱਜ ਦੇ ਦਿਨ ਰਾਸ਼ਟਰੀ ਖੇਡ ਦਿਵਸ, National Sports Day ਦੀਆਂ ਬਹੁਤ-ਬਹੁਤ ਮੁਬਾਰਕਾਂ। ਇਸ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ ਜਿੰਨਾ ਕਰਕੇ ਰਾਸ਼ਟਰੀ ਖੇਡ ਦਿਵਸ ਆਪਾਂ ਮਨਾਉਣਾ ਸ਼ੁਰੂ ਕੀਤਾ, ਜਿਨ੍ਹਾਂ ਦਾ ਨਾਮ ਹੈਗਾ ਮੇਜਰ ਧਿਆਨਚੰਦ। ਤਾਂ ਭਾਰਤੀ ਹਾਕੀ ਦੇ ਇੱਕ ਮਹਾਨ ਖਿਡਾਰੀ, ਜਿਨ੍ਹਾਂ ਨੂੰ ਕਿ ਦੁਨੀਆ ਦੇ ਮਹਾਨ ਹਾਕੀ ਖਿਡਾਰੀਆਂ ਦੇ ਵਿੱਚ ਵੀ ਗਿਣਿਆ ਜਾਂਦਾ ਹੈਗਾ, ਉਹਨਾਂ ਦੀ ਖੇਡ ਸਦਕਾ, ਖੇਡ ਦੇ ਨਾਲ ਲਗਨ ਸਦਕਾ ਉਹਨਾਂ ਨੂੰ ਹਾਕੀ ਦਾ ਜਾਦੂਗਰ ਦੇ ਨਾਮ ਨਾਲ ਵੀ ਆਪਾਂ ਜਾਣਦੇ ਹਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਉਹਨਾਂ ਦੇ ਜੀਵਨ ਦੇ ਬਾਰੇ, ਜਨਮ ਦੇ ਬਾਰੇ ਗੱਲ ਕਰਾਂਗੇ। ਤਾਂ ਉਹਨਾਂ ਦਾ ਜਿਹੜਾ ਜਨਮ ਸੀ ਉਨੱਤੀ ਅਗਸਤ ਉੱਨੀ ਸੌ ਪੰਜ ਨੂੰ ਇਲਾਹਾਬਾਦ ਦੇ ਵਿੱਚ ਇੱਕ ਸਧਾਰਨ ਜਿਹੜਾ ਰਾਜਪੂਤ ਪਰਿਵਾਰ ਸੀ, ਉਹਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ। ਤਾਂ ਉਹਨਾਂ ਨੇ ਉੱਨੀ ਸੌ ਛੱਬੀ ਦੇ ਵਿੱਚ ਦਿੱਲੀ ਦੇ ਵਿੱਚ ਇੱਕ ਬ੍ਰਾਹਮਣ ਜਿਹੜੀ ਰੈਜੀਮੈਂਟ ਸੀ ਉਹ ਜੁਆਇਨ ਕੀਤੀ, ਮਤਲਬ ਅੰਗਰੇਜ਼ਾਂ ਦੀ ਉਹਨਾਂ ਨੇ ਕੰਮ ਕੀਤਾ। ਪਰ ਉਸ ਸਮੇਂ ਉਹਨਾਂ ਦੀ ਹਾਕੀ ਦੇ ਪ੍ਰਤੀ ਕੋਈ ਦਿਲਚਸਪੀ ਨਹੀਂ ਸੀ। ਤਾਂ ਉਸ ਸਮੇਂ ਉਸ ਰੈਜੀਮੈਂਟ ਦੇ ਵਿੱਚ ਇੱਕ ਸੂਬੇਦਾਰ ਸੀ ਮੇਜਰ ਤਿਵਾੜੀ, ਤਾਂ ਉਹਨਾਂ ਨੇ ਧਿਆਨਚੰਦ ਦੇ ਅੰਦਰ ਖੇਡਣ ਦੀ ਇੱਕ ਨਵੀਂ ਜਿਹੜੀ ਚਿਣਗ ਸੀ ਉਹ ਜਗਾਈ। ਇਸ ਤੋਂ ਬਾਅਦ ਮੇਜਰ ਧਿਆਨਚੰਦ ਨੇ ਆਪਣੀ ਜਿਹੜੀ ਗੇਮ ਸੀ ਉਸ ਦੀ ਪ੍ਰੈਕਟਿਸ ਕੀਤੀ, ਉਸ ਨੂੰ ਪਿਆਰ ਕੀਤਾ, ਲਗਨ ਨਾਲ ਲੱਗੇ ਰਹੇ। ਇਸ ਤੋਂ ਬਾਅਦ ਉਹਨਾਂ ਦਾ ਜਿਹੜਾ ਨਾਮ ਸੀ ਇਤਿਹਾਸ ਦੇ ਪੰਨਿਆਂ ਉੱਤੇ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਗਿਆ। ਤਾਂ ਉੱਨੀ ਸੌ ਛੱਬੀ ਦੇ ਵਿੱਚ ਜਿਹੜੇ ਧਿਆਨਚੰਦ ਸੀ ਵੀ ਉਹ ਫੌਜ ਦੀ ਜਿਹੜੀ ਹਾਕੀ ਟੀਮ ਸੀ, ਠੀਕ ਹੈ, ਉਹਦੇ ਮੈਂਬਰ ਚੁਣੇ ਗਏ ਤੇ ਪਹਿਲੀ ਵਾਰ ਉਹ ਨਿਊਜ਼ੀਲੈਂਡ ਦੇ ਜਿਹੜੇ ਵਿਦੇਸ਼ੀ ਦੌਰਾ ਸੀ ਉਹਦੇ ਉੱਪਰ ਗਏ। ਇਸ ਤੋਂ ਬਾਅਦ ਲਗਾਤਾਰ ਤਿੰਨ ਜਿਹੜੀਆਂ ਓਲੰਪਿਕ ਖੇਡਾਂ ਹੋਈਆਂ, ਉੱਨੀ ਸੌ ਅਠਾਈ, ਉੱਨੀ ਸੌ ਬੱਤੀ, ਉੱਨੀ ਸੌ ਛੱਤੀ, ਤਾਂ ਉਹਨਾਂ ਦੇ ਵਿੱਚ ਮੇਜਰ ਧਿਆਨਚੰਦ ਦਾ ਜਿਹੜਾ ਪ੍ਰਦਰਸ਼ਨ ਸੀ ਉਹ ਸਭ ਤੋਂ ਵਧੀਆ ਰਿਹਾ ਸੀ ਭਾਰਤੀ ਟੀਮ ਦੇ ਵਿੱਚੋਂ। ਉੱਨੀ ਸੌ ਅਠਾਈ ਦੇ ਵਿੱਚ ਹਾਲੈਂਡ ਓਲੰਪਿਕ ਖੇਡਾਂ ਹੋਈਆਂ ਵੀ, ਜਿਹਦੇ ਵਿੱਚ ਭਾਰਤ ਨੇ ਲਗਾਤਾਰ ਆਸਟਰੀਆ, ਬੈਲਜੀਅਮ, ਡੈਨਮਾਰਕ, ਸਵਿਟਜ਼ਰਲੈਂਡ ਨੂੰ ਹਰਾ ਕੇ ਫਾਈਨਲ ਦੇ ਵਿੱਚ ਆਪਣਾ ਸਥਾਨ ਹਾਸਲ ਕੀਤਾ ਸੀ। ਇਸ ਤੋਂ ਬਾਅਦ ਫਾਈਨਲ ਦੇ ਵਿੱਚ ਉਹਨਾਂ ਨੇ ਹਾਲੈਂਡ ਨੂੰ ਹਰਾਇਆ। ਉੱਨੀ ਸੌ ਬੱਤੀ ਦੀ ਜਿਹੜੀ ਓਲੰਪਿਕ ਖੇਡਾਂ ਸੀ ਇਹ ਹੋਈਆਂ ਸੀ ਲਾਸ ਏਂਜਲਸ ਦੇ ਵਿੱਚ। ਸ਼ੁਰੂਆਤ ਦੇ ਵਿੱਚ ਭਾਰਤ ਨੇ ਜਾਪਾਨ ਨੂੰ ਬਹੁਤ ਵੱਡੀ ਲੀਡ ਨਾਲ ਹਰਾਇਆ ਗਿਆਰਾਂ ਇੱਕ ਦੇ ਨਾਲ। ਇਸ ਤੋਂ ਬਾਅਦ ਅਮਰੀਕਾ ਨੂੰ ਬਹੁਤ ਵੱਡੀ ਲੀਡ ਨਾਲ ਹਰਾਇਆ ਚੌਵੀ ਇੱਕ ਦੇ ਨਾਲ। ਤਾਂ ਇਸ ਦੇ ਵਿੱਚ ਜਿਹੜੇ ਮੇਜਰ ਧਿਆਨਚੰਦ ਤੇ ਉਹਨਾਂ ਦੇ ਭਰਾ ਰੂਪ ਸਿੰਘ, ਉਹਨਾਂ ਦਾ ਬਹੁਤ ਯੋਗਦਾਨ ਸੀ। ਉੱਨੀ ਸੌ ਛੱਤੀ ਦੇ ਵਿੱਚ ਤੀਜੀ ਵਾਰ ਓਲੰਪਿਕ ਖੇਡਾਂ ਹੋਈਆਂ, ਇਹ ਹੋਈਆਂ ਸੀ ਜਰਮਨੀ ਦੇ ਵਿੱਚ, ਜਰਮਨੀ ਨੇ ਇਹਦੀ ਮੇਜ਼ਬਾਨੀ ਕੀਤੀ ਸੀ। ਤਾਂ ਹੁਣ ਜਿਹੜਾ ਫਾਈਨਲ ਮੁਕਾਬਲਾ ਸੀ ਵੀ ਉਹ ਭਾਰਤ ਤੇ ਜਰਮਨੀ ਦੇ ਵਿਚਕਾਰ ਹੋਇਆ, ਜਿਸ ਨੂੰ ਦੇਖਣ ਦੇ ਲਈ ਜਿਹੜਾ ਜਰਮਨੀ ਦਾ ਤਾਨਾਸ਼ਾਹ ਸੀ ਅਡੋਲਫ ਹਿਟਲਰ, ਉਹ ਵੀ ਪਹੁੰਚਿਆ ਹੋਇਆ ਸੀ। ਹੁਣ ਲਗਭਗ ਜਿਹੜੇ ਭਾਰਤ ਦੇ ਪ੍ਰਮੁੱਖ ਖਿਡਾਰੀ ਸੀ, ਜਿਹਦੇ ਵਿੱਚ ਧਿਆਨਚੰਦ, ਰੂਪ ਸਿੰਘ ਤੇ ਕਰਨਲ ਦਾਰਾ ਸਿੰਘ, ਤਾਂ ਅਜਿਹੇ ਜਿਹੜੇ ਖਿਡਾਰੀ ਸੀ ਉਹ ਪਿਛਲੇ ਮੈਚਾਂ ਦੇ ਵਿੱਚ ਬਹੁਤ ਸਾਰੇ ਗੋਲ ਕਰਕੇ ਆਏ ਸੀ, ਉਹਨਾਂ ਨੂੰ ਜਿਹੜੇ ਜਰਮਨੀ ਦੇ ਫਾਰਵਰਡ ਸੀ ਉਹਨਾਂ ਨੇ ਘੇਰ ਲਿਆ ਸੀ। ਜਰਮਨੀ ਜਿਹੜੇ ਖਿਡਾਰੀ ਸੀ ਉਹਨਾਂ ਨੇ ਧਿਆਨਚੰਦ ਸੀ ਉਹਨਾਂ ਦੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਉਹਨਾਂ ਦਾ ਕਿਹੜਾ ਦੰਦ ਸੀ ਉਹ ਵੀ ਟੁੱਟ ਗਿਆ। ਪਰ ਇਲਾਜ ਕਰਾਉਣ ਤੋਂ ਤੁਰੰਤ ਬਾਅਦ ਜਿਹੜੇ ਉਹ ਦੁਬਾਰਾ ਫੇਰ ਉਸ ਮੈਦਾਨ ਦੇ ਵਿੱਚ ਆ ਗਏ ਸੀ।
ਇਹ ਜਿਹੜਾ ਮੈਚ ਹੈਗਾ ਵੀ ਕਾਫੀ ਜ਼ਿਆਦਾ ਫੇਮਸ ਹੈ। ਕਿਉਂ ਫੇਮਸ ਹੈ? ਕਿਉਂਕਿ ਲਗਾਤਾਰ ਜਿਹੜੇ ਧਿਆਨ ਚੰਦ ਸੀ, ਉਹ ਕੋਸ਼ਿਸ਼ ਕਰ ਰਹੇ ਸੀ ਗੋਲ ਕਰਨ ਦੀ, ਪਰ ਗੋਲ ਨਹੀਂ ਹੋ ਰਿਹਾ ਸੀ। ਤਾਂ ਇਸ ਤੋਂ ਬਾਅਦ ਧਿਆਨ ਚੰਦ ਨੇ ਇਸ ਅੰਤਰਰਾਸ਼ਟਰੀ ਇੰਟਰਨੈਸ਼ਨਲ ਮੈਚ ਦੇ ਵਿੱਚ ਵੀ ਰੈਫਰੀ ਨੂੰ ਕਿਹਾ ਵੀ ਜਿਹੜਾ ਗੋਲ ਪੋਸਟ ਆ ਛੋਟਾ ਗਾ। ਤਾਂ ਸਾਰੇ ਇਹ ਸੁਣ ਕੇ ਹੈਰਾਨ ਸੀ। ਤਾਂ ਕਾਫੀ ਵਾਰ ਕਹਿਣ ਦੇ ਬਾਵਜੂਦ ਜਦੋਂ ਰੈਫਰੀ ਨੇ ਉਸ ਗੋਲ ਪੋਸਟ ਨੂੰ ਉਹਦੀ ਮਿਣਤੀ ਕਰਵਾਈ, ਤਾਂ ਵਾਕਈ ਜਿਹੜਾ ਉਹਦਾ ਸਟੈਂਡਰਡ ਸਾਈਜ਼ ਸੀ ਉਸ ਤੋਂ ਉਹ ਛੋਟਾ ਸੀ। ਤਾਂ ਇਹ ਜਿਹੜੀ ਘਟਨਾ ਸੀ, ਇੱਕ ਬਹੁਤ ਵੱਡੀ ਘਟਨਾ ਸੀ, ਕਿਉਂਕਿ ਉਹ ਜਿਹੜੇ ਖਿਡਾਰੀ ਸੀ ਉਸ ਸਮੇਂ ਬਹੁਤ ਪ੍ਰੈਕਟਿਸ ਕਰਦੇ ਸੀ। ਜਿਵੇਂ ਧਿਆਨ ਚੰਦ ਸੀ, ਉਹ ਬਹੁਤ ਜ਼ਿਆਦਾ ਪ੍ਰੈਕਟਿਸ ਕਰਦਾ ਸੀ। ਪ੍ਰੈਕਟਿਸ ਕਾਰਨ ਹੀ ਉਸ ਗੋਲ ਪੋਸਟ ਨੂੰ ਦੇਖ ਪਾਏ, ਕਿਉਂਕਿ ਉਹ ਅਕਸਰ ਸ਼ਾਟ ਖੇਡਦਾ ਸੀ ਤੇ ਉਹ ਜਿਹੜੇ ਸ਼ਾਟ ਸੀ ਉਹ ਗੋਲ ਪੋਸਟ ਦੇ ਵਿੱਚ ਲੱਗਦੇ ਸੀ, ਪਰੰਤੂ ਉਸ ਦਿਨ ਨਹੀਂ ਲੱਗ ਰਹੇ ਸੀ, ਕਿਉਂਕਿ ਉਹਨਾਂ ਨੇ ਬਹੁਤ ਵਾਰ ਟਰਾਈ ਕੀਤਾ, ਕੋਈ ਵੀ ਗੋਲ ਨਹੀਂ ਹੋ ਰਿਹਾ ਸੀ। ਤਾਂ ਉਹਨਾਂ ਦੇ ਮਨ ਦੇ ਵਿੱਚ ਇੱਕ ਸ਼ੰਕਾ ਪੈਦਾ ਹੋਈ ਵੀ ਇਹ ਜਿਹੜਾ ਗੋਲ ਪੋਸਟ ਹੈਗਾ ਉਹ ਛੋਟਾ ਗਾ। ਇਸ ਫਾਈਨਲ ਮੈਚ ਤੋਂ ਬਾਅਦ ਵੀ ਜਿਹੜਾ ਅਡੋਲਫ ਹਿਟਲਰ ਸੀ, ਠੀਕ ਹੈ, ਵਿਸ਼ੇਸ਼ ਤੌਰ ਤੇ ਮਿਲਣ ਦੇ ਲਈ ਮੇਜਰ ਧਿਆਨਚੰਦ ਨੂੰ ਆਇਆ। ਇਸ ਤੋਂ ਬਾਅਦ ਉਸਨੇ ਉਹਦੇ ਅੱਗੇ ਇੱਕ ਆਫਰ ਵੀ ਰੱਖੀ ਧਿਆਨਚੰਦ ਅੱਗੇ ਵੀ ਜੇਕਰ ਉਹ ਭਾਰਤ ਨੂੰ ਛੱਡ ਕੇ ਜਰਮਨੀ ਦੇ ਵਿੱਚ ਆਉਂਦਾ ਹੈਗਾ ਤਾਂ ਉਹਨਾਂ ਨੂੰ ਫੀਲਡ ਮਾਰਸ਼ਲ ਦਾ ਅਹੁਦਾ ਵੀ ਦਿੱਤਾ ਜਾਏਗਾ। ਪਰੰਤੂ ਧਿਆਨਚੰਦ ਨੇ ਇਹ ਜਿਹੜੀ ਉਹਨਾਂ ਦੀ ਮੰਗ ਸੀ ਇਸ ਨੂੰ ਠੁਕਰਾਤਾ। ਉੱਨੀ ਸੌ ਉਣੰਜਾ ਦੇ ਵਿੱਚ ਧਿਆਨਚੰਦ ਨੇ ਹਾਕੀ ਤੋਂ ਸੰਨਿਆਸ ਲੈ ਲਿਆ। ਤੋਂ ਬਾਅਦ ਉਹ ਮੇਜਰ ਦੇ ਅਹੁਦੇ ਤੱਕ ਵੀ ਪਹੁੰਚੇ। ਉੱਨੀ ਸੌ ਛਪੰਜਾ ਦੇ ਵਿੱਚ ਉਹਨਾਂ ਨੂੰ ਹਾਕੀ ਦੇ ਵਿੱਚ ਦਿੱਤੀਆਂ ਗਈਆਂ ਸੇਵਾਵਾਂ ਦੇ ਬਦਲੇ ਪਦਮ ਭੂਸ਼ਣ ਜਿਹੜੀ ਪੁਰਸਕਾਰ ਸੀ ਉਹ ਵੀ ਪ੍ਰਾਪਤ ਹੋਇਆ। ਇਸ ਤੋਂ ਬਾਅਦ ਤਿੰਨ ਦਸੰਬਰ ਉੱਨੀ ਸੌ ਉਨਾਸੀ ਨੂੰ ਇਹ ਜਿਹੜੇ ਭਾਰਤ ਦੇ ਮਹਾਨ ਹਾਕੀ ਖਿਡਾਰੀ ਸੀ ਵੀ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਸੀ। ਆਪਣੇ ਕੈਰੀਅਰ ਦੇ ਵਿੱਚ ਧਿਆਨਚੰਦ ਨੇ ਲਗਭਗ ਇੱਕ ਸੌ ਪਚਾਸੀ ਮੈਚਾਂ ਦੇ ਵਿੱਚ ਪੰਜ ਸੌ ਸੱਤਰ ਗੋਲ ਕੀਤੇ। ਜੇਕਰ ਅਸੀਂ ਉਹਨਾਂ ਦੇ ਘਰੇਲੂ ਤੇ ਅੰਤਰਰਾਸ਼ਟਰੀ ਮੁਕਾਬਲਿਆਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਇੱਕ ਹਜ਼ਾਰ ਤੋਂ ਵੱਧ ਜਿਹੜੇ ਗੋਲ ਸੀ ਉਹ ਕੀਤੇ ਹੈਗੇ। ਮਤਲਬ ਉਹਨਾਂ ਨੂੰ ਆਪਣੀ ਗੇਮ ਦੇ ਨਾਲ ਇੰਨਾ ਪਿਆਰ ਸੀ ਵੀ ਉਹਦੀ ਬਹੁਤ ਜ਼ਿਆਦਾ ਪ੍ਰੈਕਟਿਸ ਸੀ ਉਹ ਕਰਦੇ ਸੀ। ਸਾਡੇ ਭਾਰਤ ਦੇ ਮਹਾਨ ਖਿਡਾਰੀ ਨੇ ਇਹ, ਸਾਡੇ ਅੱਜ ਦੇ ਜਿਹੜੇ ਖਿਡਾਰੀ ਨੇ ਉਹਨਾਂ ਨੂੰ ਪ੍ਰੈਕਟਿਸ ਆਪਣੀ ਗੇਮ ਦੇ ਨਾਲ ਪਿਆਰ ਕਰਨ ਦੇ ਲਈ ਪ੍ਰੇਰਿਤ ਕਰਦੇ ਆ। ਰਾਸ਼ਟਰੀ ਖੇਡ ਦਿਵਸ ਇਹ ਆਪਾਂ ਦੋ ਹਜ਼ਾਰ ਬਾਰਾਂ ਤੋਂ ਮਨਾਉਣਾ ਸ਼ੁਰੂ ਕੀਤਾ ਸੀ। ਮਤਲਬ ਜਿਸ ਦਿਨ ਮੇਜਰ ਧਿਆਨਚੰਦ ਜੀ ਦਾ ਜਨਮ ਦਿਨ ਹੁੰਦਾ ਗਾ, ਉਸ ਦਿਨ ਆਪਾਂ ਇਸ ਨੂੰ ਰਾਸ਼ਟਰੀ ਖੇਡ ਦਿਵਸ ਦੇ ਤੌਰ ਤੇ ਮਨਾਉਂਦੇ ਹੈਗੇ। ਪਹਿਲੀ ਵਾਰ ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਮਨਾਇਆ ਗਿਆ ਸੀ, ਅਗ ਉਨੱਤੀ ਅਗਸਤ ਦੋ ਹਜ਼ਾਰ ਬਾਰਾਂ ਨੂੰ। ਇਸ ਦਿਨ ਭਾਰਤ ਦੇ ਜਿਹੜੇ ਮਹਾਨ ਖਿਡਾਰੀ ਨੇ, ਠੀਕ ਹੈ, ਜਿਨ੍ਹਾਂ ਨੇ ਦੇਸ਼ ਦੇ ਲਈ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਮੈਡਲ ਪ੍ਰਾਪਤ ਕੀਤੇ ਹੈਗੇ, ਓਲੰਪਿਕ ਦੇ ਵਿੱਚ ਮੈਡਲ ਪ੍ਰਾਪਤ ਕੀਤੇ ਹੈਗੇ, ਦੂਸਰੇ ਜਿਹੜੇ ਸਾਡੇ ਕੋਚ ਸਾਹਿਬਾਨ ਹੈਗੇ, ਉਹਨਾਂ ਨੂੰ ਇਹ ਪੁਰਸਕਾਰ ਜਿਹੜੇ ਉਹ ਦਿੱਤੇ ਜਾਂਦੇ ਹੈਗੇ। ਇਸ ਰਾਸ਼ਟਰੀ ਖੇਡ ਦਿਵਸ ਮੌਕੇ ਜਿਹੜੇ ਅਵਾਰਡ ਮਿਲਦੇ ਆ ਵੱਖ-ਵੱਖ ਕੈਟਾਗਰੀਜ਼ ਦੇ ਵਿੱਚ ਸਪੋਰਟਸ ਦੇ ਵਿੱਚ, ਤਾਂ ਦਾ ਮੇਜਰ ਧਿਆਨਚੰਦ ਖੇਲ ਰਤਨ, Arjun Award, Dronacharya Award, Dhyan Chand Award for Lifetime Achievement, ਇਹ ਜਿਹੜੇ ਅਵਾਰਡ ਹੈਗੇ, ਪੁਰਸਕਾਰ ਹੈਗੇ, ਉਹ ਦਿੱਤੇ ਜਾਂਦੇ ਆ ਖਿਡਾਰੀਆਂ ਨੂੰ ਤੇ ਉਹਨਾਂ ਦੇ ਕੋਚ ਸਾਹਿਬਾਨ ਨੂੰ। ਤਾਂ ਅੱਜ ਦੇ ਇਸ ਦਿਨ ਦੀਆਂ ਤੁਹਾਨੂੰ ਸਾਰਿਆਂ ਨੂੰ ਮੁੜ ਫੇਰ ਬਹੁਤ-ਬਹੁਤ ਮੁਬਾਰਕਾਂ।